ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਚੰਡੀਗੜ੍ਹ ਦੀਆਂ ਬਰੂਹਾਂ ਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਬਾਰਡਰ ਤੇ ਜੋ ਤਿੰਨ ਸਾਲ ਇੱਕ ਮਹੀਨਾ ਇੱਕ ਦਿਨ ਹੋ ਗਿਆ ਜੇ ਇਸ ਮੋਰਚੇ ਨੂੰ ਲੱਗੇ ਨੂੰ ਕੌਮੀ ਮੰਗਾਂ ਦੀ ਖਾਤਰ, ਉੱਥੇ ਬੈਠੇ ਹੋਏ ਆ। ਸਾਰੇ ਹੀ ਜਿਤਨੇ ਇੱਥੇ ਸਿੰਘ ਸੰਘਰਸ਼ੀ ਨੇ, ਸਾਡੀਆਂ ਭੈਣਾਂ ਨੇ, ਉਹਨਾਂ ਦੀ ਅੱਜ ਮੀਟਿੰਗ ਰੱਖੀ ਗਈ ਹੈ। ਵਿਸ਼ੇਸ਼ ਤੌਰ ਤੇ ਮੀਟਿੰਗ ਦਾ ਜੋ ਏਜੰਡਾ ਸੀ, ਜਿਹੜਾ ਕੌਮੀ ਯੋਧਾ ਜਿਹਨੂੰ ਦਸ ਨਵੰਬਰ ਵੀਹ ਸੌ ਪੰਦਰਾਂ ਨੂੰ ਚੱਬੇ ਦੀ ਧਰਤੀ ਤੇ ਸਰਬੱਤ ਖਾਲਸਾ ਨੇ ਸੱਤ ਅੱਠ ਲੱਖ ਦੀ ਇਕੱਤਰਤਾ ਦੇ ਵਿੱਚ ਸਰਬਸੰਮਤੀ ਨਾਲ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਚੁਣਿਆ। ਅਜੇ ਵੀ ਉਹ ਕਾਲ ਕੋਠੜੀਆਂ ਦੇ ਵਿੱਚ ਬੰਦ ਹੈ, ਦਿੱਲੀ ਮੰਡੋਲੀ ਦੇ ਵਿੱਚ ਜੇਲ੍ਹ ਵਿੱਚ ਬੰਦ ਹੈ। ਬਿਆਸੀ ਤਿਰਾਸੀ ਸਾਲ ਦੀ ਮਾਤਾ ਉਹਦੇ ਪਿੰਡ ਪਿੰਡ ਹਵਾਰਾ ਕਲਾਂ, ਤਹਿਸੀਲ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਮੰਜੇ ਦੇ ਉੱਤੇ ਬਿਮਾਰ ਪਈ ਹੈ। ਸਰਕਾਰ ਕੋਈ ਵੀ ਨਿਆਂ ਨਹੀਂ ਦੇ ਰਹੀ, ਚਾਹੇ ਉਹ ਪੰਜਾਬ ਸਰਕਾਰ ਹੈ, ਚਾਹੇ ਉਹ ਚੰਡੀਗੜ੍ਹ ਪ੍ਰਸ਼ਾਸਨ ਹੈ, ਚਾਹੇ ਉਹ ਦਿੱਲੀ ਸਰਕਾਰ ਹੈ। ਉੱਥੇ ਇੱਕ ਇਕੱਤਰਤਾ ਰੱਖੀ ਹੈ, ਚੜ੍ਹਦੀ ਕਲਾ ਪੰਥਕ ਇਕੱਠ ਰੱਖਿਆ, ਪੰਥਕ ਕਾਨਫਰੰਸ ਰੱਖੀ ਹੈ। ਉਹਦੇ ਵਾਸਤੇ ਬੇਨਤੀ ਕਰਨੀ ਚਾਹੁੰਦੇ ਆ ਕੌਮੀ ਇਨਸਾਫ਼ ਮੋਰਚੇ ਵੱਲੋਂ ਸਮੁੱਚੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਚਾਹੇ ਉਹ ਕਿਸਾਨ ਜਥੇਬੰਦੀਆਂ ਨੇ, ਧਾਰਮਿਕ ਜਥੇਬੰਦੀਆਂ ਨੇ, ਰਾਜਿਕ ਜਥੇ ਰਾਜਨੀਤਿਕ ਜਥੇਬੰਦੀਆਂ ਨੇ, ਸਮਾਜਿਕ ਜਥੇਬੰਦੀਆਂ ਨੇ, ਨਿਹੰਗ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ, ਚਾਹੇ ਉਹ ਸੇਵਾ ਸੁਸਾਇਟੀਆਂ ਨੇ, ਸੰਤ ਸੰਪਰਦਾਵਾਂ, ਜਿੰਨੇ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਪ੍ਰਚਾਰ ਕਰਦੇ ਨੇ, ਉਹਨਾਂ ਦੇ ਸਨਮੁਖ ਨਿਮਰਤਾ ਸਹਿਤ ਹੱਥ ਜੋੜ ਕੇ ਚਰਨਾਂ ਵਿੱਚ ਬੇਨਤੀ ਹੈ ਕਿ ਇੱਕੀ ਫਰਵਰੀ ਨੂੰ ਜੋ ਨਨਕਾਣਾ ਸਾਹਿਬ ਦਾ ਸਾਕਾ ਹੋਇਆ ਬਹੁਤ ਵੱਡਾ, ਉਹਦੇ ਨਿਮਿਤ ਉਸ ਨੂੰ ਉਸ ਨੂੰ ਮੁੱਖ ਰੱਖਦਿਆਂ ਹੋਇਆਂ ਜਥੇਦਾਰ jagtar singh hawara ਦੇ ਨਗਰ ਪਿੰਡ ਜਿਹੜਾ ਹਵਾਰਾ ਕਲਾਂ ਆ, ਖਮਾਣੋ ਦੇ ਲਾਗੇ, ਬਿਲਕੁਲ ਲਾਗੇ ਹੈ, ਉੱਥੇ ਹਵਾਰਾ ਕਲਾਂ, ਉੱਥੇ ਉੱਥੇ ਪ੍ਰੋਗਰਾਮ ਰੱਖਿਆ ਹੋਇਆ। ਸੋ ਨਿਮਰਤਾ ਸਹਿਤ ਬੇਨਤੀ ਹੈ, ਹਰ ਪਿੰਡ ਦਾ, ਹਰ ਘਰ ਦਾ, ਹਰ ਜੀ ਉਸ ਦਾ ਹਿੱਸਾ ਬਣੇ, ਕਿਉਂਕਿ ਉਹ ਸਾਡੀ ਤੁਹਾਡੀ ਖਾਤਰ ਹੀ ਜੇਲ੍ਹਾਂ ਦੇ ਵਿੱਚ ਉਹਨਾਂ ਨੇ ਆਪਣੀ ਸਾਰੀ ਜੀਵਨ ਬਤੀਤ ਕਰ ਲਈ ਆ। ਸਾਰੇ bandi ਸਿੰਘਾਂ ਨੇ, ਸਾਰੇ ਬੰਦਿਆਂ ਸਿੰਘਾਂ ਨੂੰ ਛੁਡਾਉਣ ਵਾਸਤੇ ਤੇ ਜਥੇਦਾਰ jagtar singh hawara ਨੂੰ ਪੈਰੋਲ ਦਵਾ ਕੇ ਜਲਦੀ ਤੋਂ ਜਲਦੀ ਮਾਤਾ ਨੂੰ ਮਿਲਾਉਣ ਵਾਸਤੇ ਬੜਾ ਵੱਡਾ ਇਕੱਠ ਰੱਖਿਆ। ਨਿਮਰਤਾ ਸਹਿਤ ਬੇਨਤੀ ਆ, ਤੇਰਾਂ ਹਜ਼ਾਰ ਪਿੰਡ ਨੇ, ਜੇ ਸਾਡੇ ਦਸ ਦਸ ਬੰਦੇ ਵੀ ਇੱਕ ਇੱਕ ਪਿੰਡ ਚੋਂ ਉਸ ਪ੍ਰੋਗਰਾਮ ਵਿੱਚ ਆਉਣ ਤੇ ਸਰਕਾਰ ਦੀਆਂ ਚੂਲਾਂ ਹਿੱਲ ਸਕਦੀਆਂ। ਸੋ ਇਸ ਅਪੀਲ ਕਰਨ ਲਈ ਅਸੀਂ ਇਹ ਜਿਹੜਾ ਤਿੰਨ ਸਾਲ ਇੱਕ ਮਹੀਨਾ ਇੱਕ ਦਿਨ ਤੋਂ ਮੋਰਚਾ ਲੱਗਾ ਹੋਇਆ, ਉੱਥੇ ਅਸੀਂ ਬੈਠੇ ਹੋਏ ਹਾਂ। ਸਾਡੇ ਸਾਰਿਆਂ ਵੱਲੋਂ ਹਰ ਉਸ ਨਾਨਕ ਨਾਮ ਲੇਵਾ ਨੂੰ ਨਿਮਰਤਾ ਸਹਿਤ ਬੇਨਤੀ ਆ, ਜਿਹੜਾ ਵਾਕਿਆ ਸਮਝਦਾ ਕਿ ਇਹਨਾਂ ਬੰਦੀ ਸਿੰਘਾਂ ਨੇ ਆਪਣੀ ਸਜ਼ਾਵਾਂ ਜਿਹੜੀਆਂ ਕੋਰਟਾਂ ਵੱਲੋਂ ਮਿਲੀਆਂ ਉਹ ਕੱਟ ਚੁੱਕੇ ਨੇ, ਇਹਨਾਂ ਦਾ ਜਿਹੜਾ ਪੈਰੋਲ ਦਾ ਹੱਕ ਖੋਹਿਆ ਜਾ ਰਿਹਾ, ਤੇ ਜਥੇਦਾਰ jagtar singh hawara ਨੂੰ ਬਿਨਾਂ ਕਿਸੇ ਕਾਰਨ ਤੋਂ, ਬਿਨਾਂ ਕਿਸੇ ਕਾਨੂੰਨ ਤੋਂ ਜਿਹੜਾ ਦਿੱਲੀ ਵਿੱਚ ਰੱਖਿਆ ਹੋਇਆ, ਦਿੱਲੀ ਦੀ ਜੇਲ੍ਹ ਵਿੱਚ, ਉੱਥੇ ਕੋਈ ਕੇਸ ਨਹੀਂ, ਉਹਨੂੰ ਤੁਰੰਤ ਪੰਜਾਬ 'ਚ ਲਿਆ ਕੇ ਉਹਨੂੰ ਪੈਰੋਲ ਮਿਲਣੀ ਚਾਹੀਦੀ ਆ ਤੇ ਬਿਰਧ ਮਾਤਾ ਨੂੰ ਮਿਲਾਉਣਾ ਚਾਹੀਦਾ। ਮੈਂ ਇਸ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦਾ, ਅਸੀਂ ਕਿਸੇ ਦੇ ਪੁੱਤ ਵਾਂ, ਧੀਆਂ ਵਾਂ, ਬੱਚੇ ਆ, ਮਾਪੇ ਆ। ਇੱਕ ਬੱਚਾ ਸਾਡਾ ਕੋਈ ਪੰਜ ਦਸ ਮਿੰਟ ਘਰੋਂ ਲੇਟ ਹੋ ਜਾਏ, ਸਾਰੇ ਕੋਈ ਕੰਧਾਂ 'ਚ ਸਿਰ ਮਾਰਦੀ, ਮਾਤਾ ਇੱਧਰ ਤੁਰੀ ਫਿਰਦੀ, ਬਹੁਤ ਦੁੱਖ ਮਹਿਸੂਸ ਕਰਦੇ। ਉਹ ਧੰਨ ਦੀਆਂ ਮਾਵਾਂ ਨੇ, ਉਹ ਧੰਨ ਦੀ ਮਾਂ ਵਾ ਜਿਹੜੀ, ਤੇ ਦੂਸਰਿਆਂ ਦੀਆਂ ਵੀ ਮਾਵਾਂ ਨੇ, ਕਈਆਂ ਦੀਆਂ ਅੱਖਾਂ ਚਲੇ ਗਈਆਂ ਇਸ ਸ੍ਰਿਸ਼ਟੀ ਤੋਂ ਆਪਣੇ ਪੁੱਤਰਾਂ ਨੂੰ ਦੇਖਦੇ ਆ। ਉਹ ਉਹ ਸੁਪਤਨੀਆਂ, ਉਹ ਧੀਆਂ, ਉਹ ਭੈਣਾਂ ਧੰਨ ਦੀਆਂ ਨੇ ਜਿਹੜੀਆਂ ਆਪਣਿਆਂ ਦੀ ਤੀਹ ਤੀਹ ਬੱਤੀ ਬੱਤੀ ਸਾਲ ਤੋਂ ਉਡੀਕ ਕਰ ਰਹੀਆਂ ਵੀ ਕਦੋਂ ਸਾਡਾ ਬੱਚਾ, ਸਾਡਾ ਵੀਰ, ਸਾਡਾ ਇੱਕ ਹਸਬੈਂਡ, ਸਾਡਾ ਇਹ ਪਿਤਾ, ਸਾਡਾ ਇਹ ਪੁੱਤਰ ਸਾਡੇ ਚੌਂਕੇ ਚੁੱਲ੍ਹੇ 'ਚ ਬੈਠ ਕੇ ਆ ਕੇ ਸਾਡੇ ਪਾਸ ਰੋਟੀ ਖਾਏਗਾ। ਸੋ ਆਪਾਂ ਕਿਰਪਾ ਕਰੋ ਸਾਰੇ ਜਣੇ ਇਹ ਐਡਾ ਵੱਡਾ ਇਕੱਠ ਕਰ ਦਈਏ ਤਾਂ ਕਿ ਇਹਨਾਂ ਨੂੰ ਜਿਹੜੀ ਸਰਕਾਰਾਂ, ਚਾਹੇ ਉਹ ਪੰਜਾਬ ਆ, ਚਾਹੇ ਦਿੱਲੀ ਆ, ਚਾਹੇ ਸੈਂਟਰ ਸਰਕਾਰ ਆ, ਉਹ ਮਜਬੂਰ ਕਰਦੀ ਹੈ ਜਿਸੇ ਦਾ ਇਹਨਾਂ ਸਾਰਿਆਂ ਸਿੰਘਾਂ ਦੀ ਰਿਹਾਈ। ਭੁੱਲ ਚੁੱਕ ਦੀ ਖਿਮਾ ਜੀ। ਸਾਰਿਆਂ ਨੂੰ ਦੁਬਾਰਾ ਬੇਨਤੀ ਕਿ ਵੱਧ ਤੋਂ ਵੱਧ ਇੰਨਾ ਪ੍ਰਚਾਰ ਕਰੋ ਕਿ ਹਰ ਪਿੰਡ ਚੋਂ, ਹਰ ਘਰ ਚੋਂ ਇੱਥੇ ਸੰਗਤ ਦਾ ਨੁਮਾਇੰਦਾ ਆਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚੇ ਵੱਲੋਂ ਉਚੇਚੇ ਤੌਰ ਤੇ ਅੱਜ ਜਿੱਥੇ ਪਿਛਲੇ ਤਿੰਨ ਸਾਲਾਂ ਤੋਂ ਮੋਰਚਾ ਲੱਗਿਆ ਹੋਇਆ, ਉੱਥੇ ਇੱਕ ਰਸਮੀ ਇਕੱਤਰਤਾ ਕੀਤੀ ਗਈ ਹੈ, ਜਿਹਦੇ ਵਿੱਚ ਇੱਕੀ ਫਰਵਰੀ ਨੂੰ ਜੋ ਨਨਕਾਣਾ ਸਾਹਿਬ ਦਾ ਸਾਕਾ ਹੈ ਉਹਦੀ ਯਾਦ ਮਨਾਉਂਦਿਆਂ ਹੋਇਆਂ ਪਿੰਡ ਹਵਾਰਾ ਕਲਾਂ ਵਿਖੇ ਚੜ੍ਹਦੀ ਕਲਾ ਪੰਥਕ ਸਮਾਗਮ ਇੱਕੀ ਫਰਵਰੀ ਵੀਹ ਸੌ ਛੱਬੀ ਨੂੰ ਰੱਖਿਆ ਗਿਆ। ਉਹਦੀ ਸਫਲਤਾ ਵਾਸਤੇ ਵਿਚਾਰ ਵਟਾਂਦਰਾ ਕੀਤਾ ਗਿਆ। ਅਸੀਂ ਕੌਮੀ ਇਨਸਾਫ ਮੋਰਚੇ ਵੱਲੋਂ ਖਾਲਸਾ ਪੰਥ ਦੀਆਂ ਸਾਰੀਆਂ ਰਾਜਸੀ ਧਿਰਾਂ ਨੂੰ, ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਸਾਰੀਆਂ ਸ਼੍ਰੋਮਣੀ ਅਕਾਲੀ ਦਲ ਦੇ ਵੱਖ-ਵੱਖ ਧੜਿਆਂ ਨੂੰ, ਦਮਦਮੀ ਟਕਸਾਲ ਦੇ ਸਾਰੇ ਧੜਿਆਂ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ, ਦਲ ਖਾਲਸਾ ਜਥੇਬੰਦੀ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੇਤ ਜਿੰਨੇ ਵੀ ਕਾਲਜ ਨੇ, ਯੂਨੀਵਰਸਿਟੀਆਂ ਨੇ, ਉਹਨਾਂ ਦੇ ਸਾਰੇ ਵਿਦਿਆਰਥੀਆਂ ਨੂੰ ਬਹੁਤ ਹੀ ਅਦਬ, ਸਤਿਕਾਰ ਤੇ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਪੈਂਤੀ ਸਾਲਾਂ ਤੋਂ ਜਿਹੜੇ ਸਾਡੇ ਨੌਜਵਾਨ ਜੇਲ੍ਹਾਂ ਵਿੱਚ ਬੈਠੇ ਨੇ, ਉਹਨਾਂ ਦੀ ਪਰਮਾਨੈਂਟ ਰਿਹਾਈ ਲਈ ਔਰ ਉਹਨਾਂ ਦੀ ਪੈਰੋਲ ਲਈ ਔਰ ਉਹਨਾਂ ਦੀ ਫਾਂਸੀ ਤੜਵਾਉਣ ਦੇ ਲਈ, ਭਾਈ jagtar singh hawara ਜੀ ਦੀ ਬਿਰਧ ਮਾਤਾ ਨੂੰ ਆਪਣੇ ਪੁੱਤਰ ਨੂੰ ਮਿਲਾਉਣ ਲਈ, ਸਰਕਾਰ ਉੱਤੇ ਦਬਾਅ ਬਣਾਉਣ ਦੇ ਲਈ ਇਸ ਚੜ੍ਹਦੀ ਕਲਾ ਪੰਥਕ ਸਮਾਗਮ ਦੇ ਵਿੱਚ ਕੇਸਰੀ ਨਿਸ਼ਾਨ ਲਾ ਕੇ, ਕੇਸਰੀ ਦਸਤਾਰਾਂ ਸਜਾ ਕੇ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ। ਇਹ ਸਾਡੀ ਬਹੁਤ ਹੀ ਅਦਬ, ਸਤਿਕਾਰ ਤੇ ਨਿਮਰਤਾ ਸਹਿਤ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।